ਪਰੇ ਜਾ, ਹੱਥ ਨਾ ਲਾਈ ਮੈਨੂੰ। ਹਾਂ
ਪੈਸਾ ਪਿੱਛੇ ਕਰੀ ਜਾਂਦਾ ਯਾਰ,
ਖੜ ਜਾ ਯਾਰ, ਨਹੀਂ ਹੁੰਦਾ।
ਹਾਂ ਯਾਰ, ਇਹਦੇ ਚ ਕੀ ਆ?
ਬਸ ਇਹ ਗੱਲ ਯਾਰੀ ਰਹਿ ਗਈ ਆਪਣੀ ਹੁਣ।
ਹਾਂ ਬਸ
ਬਸ ਇੰਨੀ
ਪੈਸਾ
ਉਹ ਯਾਰੀ ਆ।
ਕੀ ਯਾਰੀ ਸੀ ਆਪਣੀ।
ਪੈਸੇ ਨਹੀਂ ਵਰਤੇਗਾ ਹੁਣ।
ਫੜ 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 ਫੜ, ਖੋਲ ਫੜ ਖੋਲ ਖੋਲ ਆਇਆ।
ਹੱਥ ਫੜ ਜਾ। ਵੇਖ ਲੈ ਯਾਰ, ਆਪਣੀ ਯਾਰੀ ਨੂੰ ਹਨਾ ਕਿੰਨੇ ਸਮਾਂ ਆ ਗਿਆ।
ਆਪਾਂ ਇਕੱਠੇ ਖੇਡੇ ਪਲੇ ਆ, ਇਕੱਠੇ ਕੱਸੀਆਂ ਦੇ ਨਹਾਉਂਦੇ ਰਹੇ ਆ ਆਪਾਂ।
ਹੈਂ, ਇਕੱਠੇ ਵੇਖ ਲਾ। ਹਾਂ, ਤੇ ਉਹ ਆਪਣੀ ਇਸੇ ਤਰ੍ਹਾਂ ਯਾਰੀ ਆਪਣੀ ਕਾਇਮ ਰੱਖਣੀ ਆ।
ਕਾਇਮ ਹੀ ਰਹੂਗੀ ਆਪਣੀ, ਕੋਈ ਵੀ ਚੁਗਲੀ ਵਾਲਾ ਨਾ ਆਪਣੀ ਤੋਂ ਯਾਰੀ ਤੋੜ ਹੀ ਨਹੀਂ ਸਕਦਾ।
ਹਾਂ, ਆਪਣੇ ਬਥੇਰੇ ਕਹਿੰਦੇ ਰਹਿੰਦੇ ਆ ਵੀ ਉਹ ਆਏ ਆ ਇੱਕ ਦੂਜੇ ਦੀ ਪਿੱਠ ਪਿੱਛੇ ਵਾਰ ਕਰਨੇ, ਆਪਾਂ ਨਹੀਂ ਕਰਨਾ ਚਾਹੀਦਾ।
ਐ ਆ ਐ ਆ।
ਇਸੇ ਤਰ੍ਹਾਂ ਯਾਰੀਆਂ ਕਾਇਮ ਰੱਖਣੀਆਂ। ਲੈ ਆ ਬਲਦੇਵ ਵੀ ਆ ਗਿਆ ਅੱਗੋਂ। ਓਏ ਆ ਵੀ
ਉਹ ਕੀ ਹਾਲ ਆ?
ਵਾਹ ਬਲਦੇਵ, ਕਿੱਧਰ
ਕੀ ਹਾਲ ਨੇ?
ਹੋਰ ਵੀ ਰੰਮੀ?
ਰਿਹਾ?
ਹੋਰ ਵੀ ਹੋਰ ਠੀਕ ਆ? ਤੇ ਕਿੱਧਰ ਜਾ ਰਿਹਾ? ਬੜਾ ਚਿਰ ਹੋ ਗਿਆ ਮਿਲਿਆ ਨਹੀਂ।
ਉਹ ਮਾਂ ਦਾ ਇਸ ਤਰ੍ਹਾਂ ਹੀ ਜਾਵੜਾ ਸੀਗਾ, ਅੱਜ ਹੀ ਆਇਆ ਮੈਂ ਵੀ।
ਅੱਛਾ, ਤੇ ਹੋਰ ਸੁਣਾ, ਵਧੀਆ
ਵਧੀਆ ਵਧੀਆ, ਓਕੇ ਓਕੇ। ਹੋਰ ਦੱਸ, ਠੀਕ ਆ ਰੰਮੀ?
ਵਧੀਆ ਵਧੀਆ।
ਵਧੀਆ। ਤੇ ਅਸੀਂ ਅਸੀਂ ਅੱਗੇ ਗੱਲਾਂ ਕਰਦੇ ਹੁੰਦੇ ਆ, ਮੈਂ ਕਿਹਾ ਆਪਣੀ
ਚਲੋ ਆਜੋ ਫਿਰ।
ਹਾਂ, ਮੈਂ ਆਪਾਂ ਤਿੰਨੇ ਇਕੱਠੇ ਖੇਡੇ ਪਲੇ ਆ, ਮੈਂ ਕਿਹਾ ਗੱਲ ਕਰਦਾ
ਜਿਹੜੀ ਹਾਂ ਤੇ ਉਹੀ
ਉਹੀ ਤਾਂ ਗੱਲ ਆ, ਆਪਾਂ
ਉਹਨਾਂ ਨਾਲ।
ਗੱਲਾਂ ਅਸੀਂ ਕਰਦੇ ਹੁੰਦੇ ਯਾਰੀ ਪੁਰਾਣੀ, ਜਿਉਂ ਆਪਾਂ ਬਚਪਨ ਦੇ ਵਿੱਚ ਇਕੱਠੇ ਵੇਖ ਲਾ ਜੰਮੇ ਪਲੇ ਖੇਡਦੇ ਰਹੇ ਹਨਾ, ਇਕੱਠੇ ਹੀ ਆਪਾਂ ਖਾਲਿਆਂ ਕੱਸੀਆਂ 'ਚ ਨਹਾਉਂਦੇ ਰਹੇ ਆ,
ਯਾਰੀ ਬਹੁਤ ਪੁਰਾਣੀ ਆਪਣੀ। ਸਹੀ ਗੱਲ ਆ। ਹਾਂ, ਬੱਗੜਾ ਵੀ ਖੇਡਦੇ ਹੁੰਦੇ ਸੀ ਹਨਾ।
ਤੇ ਹੋਰ ਆਪਾਂ ਬੰਟੇ ਇਕੱਠੇ ਖੇਡਦੇ ਰਹੇ ਆ।
ਬੱਗੜਾ ਬੰਟੇ ਖੇਡਦੇ ਰਹੇ ਆਪਾਂ।
ਵੀ ਆਪਣੀ ਯਾਰੀ ਨਾ ਕੋਈ ਤੋੜੀ ਆ ਤੇ ਨਾ ਕੋਈ ਤੋੜ ਸਕਦਾ। ਹੋਰ ਵਧੀਆ, ਸਾਰੇ ਠੀਕ ਆ?
ਵਧੀਆ ਵਧੀਆ, ਠੀਕ ਠਾਕ।
ਵਧੀਆ ਵਧੀਆ।
ਆ ਕੀ ਆ ਲੁਕੋਇਆ ਜੇਬ ਚ?
ਹਾਂ,
ਹਾਂ, ਨਹੀਂ ਕੁਛ ਨਹੀਂ,
ਕੁਛ ਨਹੀਂ ਤਾਂ ਕੋਈ ਕੁਛ ਤੇ ਹੈਗਾ ਯਾਰ।
ਨਹੀਂ ਯਾਰ,
ਕੁਛ ਨਹੀਂ ਯਾਰ, ਮੇਰੇ ਕੋਲ ਕੀ ਹੋਣਾ।
ਆਪਣੀ ਯਾਰੀ ਇੰਨੀ ਪੁਰਾਣੀ ਰਹੀ ਯਾਰ, ਐ ਨਾ ਕਰ।
ਯਾਰ ਐ ਥੋੜੀ ਹੁੰਦਾ।
ਉਹ ਪਤਾ ਆ ਨਾ ਮੈਨੂੰ ਯਾਰ, ਆ ਲੱਭਿਆ,
ਹੈਗਾ ਕੁਛ, ਆ ਵੇਖ,
ਆ ਵੇ ਲੈ
ਉਹ ਬਟੂਆ ਲੱਭਿਆ ਸੀਗਾ ਮੈਨੂੰ। ਮੈਂ ਹੈਂ ਆਪਾਂ ਵੇਹਨੇ ਵਿੱਚ ਕੁਛ ਹੈਗਾ ਕਿ ਨਹੀਂ ਇਹਦੇ?
ਬਟੂਆ ਲੱਭਿਆ ਸੀ ਤਾਂ
ਵੇਖ,
ਹੈਂ,
ਉਹ ਪੈਸੇ ਆਏ,
ਇਹ ਤਾਂ ਪਾਰਟੀ ਹੋ ਗਈ ਆਪਣੀ ਤਿੰਨਾਂ ਦੀ।
ਪੈਸੇ ਆ ਇਹਦੇ ਚ ਪਾਲਟੀ। ਐਂ ਕਰੋ, ਹਾਂ ਉਹ ਕਰਾਂਗੇ, ਪਾਉਣੇ ਸਕੀਮ ਕੋਈ ਨਾ ਕੋਈ ਹਨਾ।
ਪਾਰਟੀ ਹੋ ਗਈ, ਅੱਜ ਲਿਆਉਣੀ ਬੋਤਲ। ਕੱਢ ਖਾ ਪੈਸੇ ਯਾਰ।
ਤੇ ਕਿੰਨੇ ਕ ਪੈਸੇ ਹੈਗੇ ਆ?
ਉਹ ਕੱਢਦੇ ਆ, ਕਾਹਲ ਕਿਉਂ ਕਰਦੇ ਪਤੰਦਰੋ ਤੁਸੀਂ?
ਕੱਢ ਕੱਢ ਯਾਰ
ਉਹ ਭਰਾਵਾ, ਮੈਂ ਬੂਟ ਲਿਆਉਣੇ ਆ, ਮੇਰੇ ਕੋਲ ਹੈ ਨਹੀਂ ਬੂਟ।
ਪੈਸੇ ਆਪਣੇ ਕੋਲ ਤਾਂ ਮੈਨੂੰ ਲੱਗਦਾ ਵੀ ਆ ਥੋੜੇ ਜਿਹੇ ਲੱਗਦੇ ਮੈਨੂੰ ਤਾਂ।
ਪੈਸੇ, ਗਿਣਗੇ ਤਾਂ ਸੀ ਕਿੰਨੇ
ਨਹੀਂ ਨਹੀਂ, ਪੈਸੇ ਤਾਂ ਵਾਹਵਾ ਲੱਗਦੇ,
ਹੈਂ,
ਕਾ
ਵਾਹਵਾ।
ਗਿਣਗੇ ਤਾਂ ਸੀ।
ਹਾਂ ਗਿਣ ਲੈਨੇ ਆਪਾਂ। ਸਾਰੇ ਨੋਟ ਵੀ ਦੋ ਦੋ ਸੌ ਦੇ ਹੀ ਆ ਹਨਾ।
ਹੂੰ ਦੋ ਚਾਰ ਛੇ ਅੱਠ ਦਸ ਬਾਰਾਂ।
ਅੱਠ।
ਚੱਲ ਐਂ ਕਰੋ ਤੁਸੀਂ, ਪਤਾ ਹੁਣ ਕੀ ਕਰਨਾ?
ਹੂੰ
ਬਟੂਆ ਨਾ ਲੱਭਿਆ ਮੈਨੂੰ ਆ ਬਟੂਆ ਯਾਰ।
ਨਹੀਂ ਯਾਰ, ਕੁਲਚਾ ਕਿਉਂ ਵੱਧੋ ਵੱਧ
ਕੁਲਚਾ ਕਿਉਂ ਯਾਰ, ਯਾਰੀ ਆਪਣੀ ਫੇਰ ਵੀ ਪੁਰਾਣੀ, ਅੱਧੋ ਅੱਧ ਹੋਣਗੇ।
ਨਹੀਂ ਤਾਂ ਇਹ ਤਾਂ ਗੱਲ ਡਾ ਦੇਣੀ ਆ।
ਨਹੀਂ ਯਾਰ, ਪਤਾ ਕੀ, ਮੈਨੂੰ ਲੱਭਿਆ, ਤੁਸੀਂ ਤਾਂ ਨਹੀਂ ਨਾ ਵੇਖਿਆ, ਮੈਂ ਹੀ ਚੱਕਿਆ ਨਾ, ਮੈਨੂੰ ਦਿਸਿਆ, ਮੈਂ ਚੱਕ ਲਿਆ ਯਾਰ।
ਤੂੰ ਤਾਂ ਕਹਿੰਦਾ ਸੀ ਆਪਣੀ ਯਾਰੀ ਬੜੀ ਪੁਰਾਣੀ ਆ।
ਹੁਣ ਯਾਰੀ ਨੂੰ ਕੀ ਹੋ ਗਿਆ?
ਹੁਣ
ਪੈਸਿਆਂ ਨਾਲ ਥੋੜੀ ਯਾਰੀਆਂ।
ਉਹ ਉਹ ਤਾਂ ਮੈਂ ਮਜ਼ਾਕ ਕਰਦਾ ਸੀ ਤੁਹਾਡੇ ਨਾਲ।
ਮਜ਼ਾਕ ਨਾ ਕਰਦਾ ਸੀਗਾ।
ਹੂੰ, ਉਹ ਤਾਂ ਮੈਂ ਮਜ਼ਾਕ ਮੈਂ ਵੇਂਦਾ,
ਮਜ਼ਾਕ ਮਜ਼ਾਕ ਨਹੀਂ ਕਰਦਾ ਸੀਗਾ। ਇੱਧਰ ਪੈਸੇ ਫੜਾ ਇੱਧਰ।
ਨਹੀਂ ਯਾਰ, ਪੈਸੇ ਦੇ ਦੇ।
ਉਹ ਉਹ ਮੈਂ ਵੇਂਦਾ ਸੀਗਾ। ਮੇਰੀ ਗੱਲ ਸੁਣ। ਅੱਛਾ, ਹੁਣ ਤਾਂ ਤੁਹਾਨੂੰ ਪੈਸੇ ਚੇਤੇ ਆ ਗਏ, ਤੇ ਤੈਨੂੰ ਮੈਂ ਭੈਣ ਦੇ ਉਹ ਲਿਆ ਕੇ ਮਗਰਲੇ ਵਾਰੀ ਬੂਟ ਦਵਾ ਕੇ ਲਿਆਂਦੇ ਆ,
ਆ ਬੂਟ ਵੇਖ ਤਾਂ ਸੀ, ਹੁਣ ਟੁੱਟਣ ਵਾਲੇ ਹੋਏ ਪਏ ਆ।
ਤੇ ਉਦੋਂ ਪੈਸੇ ਬੂਟ ਬੂਟਾਂ ਵਾਲੇ ਪੈਸੇ ਕਿਹਨੇ ਦਿੱਤੇ ਸੀ ਦੁਕਾਨ ਵਾਲੇ ਨੂੰ?
ਆ ਬੂਟ ਲੈ ਕੇ ਆਉਣੇ ਮੈਂ ਵੀ।
ਦੁਕਾਨ ਵਾਲੇ ਨੂੰ ਪੈਸੇ ਕਿਹਨੇ ਦਿੱਤੇ ਸੀਗੇ? ਮੈਂ ਹੀ ਦਿੱਤੇ ਸੀ ਨਾ।
ਕਿੰਨੇ ਦਿੱਤੇ ਸੀਗੇ?
ਤੈਨੂੰ ਮੈਂ ਉਹ ਦਿੱਤਾ, ਮੈਂ ਤੇਰੇ ਤੋਂ ਕਦੇ ਮੰਗਿਆ? ਹੂੰ, ਤੇ ਤੈਨੂੰ ਮੈਂ ਆ ਕੋਟ ਦਵਾ ਕੇ ਲਿਆਇਆ ਸਾਢੇ
ਮੰਗਿਆ ਤਾਂ ਨਹੀਂ ਆ।
ਹਾਂ ਹਾਂ, ਦਵਾਇਆ ਸੀ, ਦਵਾਇਆ ਸੀ ਉਹਨੂੰ।
ਤਿੰਨ ਸੌ ਦਾ, ਤੇ ਤੇ ਦਵਾਇਆ ਸੀ ਨਾ?
ਹਾਂਜੀ।
ਤੇ ਤੇਰੇ ਤੋਂ ਮੈਂ ਕਦੇ ਪੈਸੇ ਮੰਗੇ ਆ ਵੀ ਮੈਨੂੰ ਦੇ ਪੈਸੇ?
ਨਾ, ਨਹੀਂ ਮੰਗੇ।
ਫੇਰ ਫੇਰ ਮੈਂ ਤੈਨੂੰ ਵੇਲਾ ਕਦੇ ਮੁਰਗਾ ਤੁਸੀਂ ਮੰਗਿਆ, ਮੈਂ ਤੈਨੂੰ ਮੁਰਗਾ ਖਵਾਉਂਦਾ ਰਿਹਾ।
ਇਹ ਉਹ ਤਾਂ ਗੱਲ ਪੁਰਾਣੀ ਹੋ ਗਈ, ਇਹ ਤਾਂ ਨਵੀਂ ਗੱਲ ਆ, ਹਨਾ ਵੀ ਰੰਮੀ?
ਪੈਸੇ ਤਾਂ ਲੱਗੇ ਆ ਯਾਰ ਮੇਰੇ।
ਹਾਂ,
ਮੈਂ ਮੈਂ ਤੁਸੀਂ ਮੁਰਗਾ ਮੰਗਦੇ ਸੀਗੇ, ਕਦੇ ਬੀਅਰ ਪੀਣੀ, ਮੈਂ ਤੁਹਾਨੂੰ ਖਵਾਉਂਦਾ ਰਿਹਾ ਕਿ ਨਹੀਂ?
ਇਹ ਉਹ ਤਾਂ ਗੱਲ ਪੁਰਾਣੀ ਆ, ਸਾਲਾਂ ਦੀਆਂ ਗੱਲਾਂ ਕਰੀ ਜਾਂਦਾ ਪੁਰਾਣੀਆਂ।
ਉਹ ਤਾਂ ਪੁਰਾਣੀਆਂ ਗੱਲਾਂ ਹੋ ਗਈਆਂ, ਅੱਜ ਦੀਆਂ ਗੱਲਾਂ ਕਰ।
ਹਾਂ, ਤੇ ਤੂੰ ਤੈਨੂੰ ਜਿੱਦਣ ਮੈਂ ਜਿੱਦਣ ਤੂੰ ਕਹਿੰਦਾ ਸੀਗਾ ਵੀ ਚੱਲ ਮੋਟਰਸਾਈਕਲ 'ਚ ਪਵਾ ਤੇਲ ਚੱਲੀਏ ਸ਼ਹਿਰ ਨੂੰ, ਤੇ
ਸਹੀ ਗੱਲ ਆ, ਇਹ ਤਾਂ ਗੱਲ ਅੱਜ ਦੀ ਆ।
ਨਹੀਂ ਯਾਰ, ਹੁਣ ਐ ਨਾ ਕਰ ਗਾ ਯਾਰ, ਪੈਸੇ ਦੇਣ ਦਾ ਮਾਰਾ ਐ ਕਰੀ ਜਾਂਦਾ ਯਾਰ।
ਉਦੋਂ ਤੇਲ ਮੈਂ ਹੀ ਪਵਾਉਂਦਾ। ਉਹ ਪਤਾ ਮੈਂ ਤੁਹਾਨੂੰ ਇੱਕ ਇੱਕ ਖਵਾਉਂਗਾ ਬਰਗਰ, ਤੁਸੀਂ ਐ ਨਹੀਂ
ਬਰਗਰ ਬਰਗਰ ਨਹੀਂ ਖਾਣਾ, ਅੱਜ ਦਾ ਬੂਟ ਤੇ ਕੱਪੜੇ ਆਉਣਗੇ,
ਬਰਗਰ ਬਰਗਰ ਨਹੀਂ ਆ ਭਰਾਵਾ।
ਨਾ, ਠੀਕ ਆ? ਕਿਸੇ ਬੰਦੇ ਨੂੰ ਪੁੱਛ ਕੇ ਵੇਖ ਲਈ, ਮੈਨੂੰ ਚੀਜ਼ ਲੱਭੀ, ਹੱਕ ਮੇਰਾ ਹੀ ਬਣਦਾ ਇਹਦੇ ਤੇ।
ਐ ਕਿਵੇਂ ਆ ਮੇਰਾ?
ਅੱਜ ਦਾ ਰੌਲਾ ਪਾਵਾਂਗੇ।
ਐ ਕਿਵੇਂ ਹੁੰਦਾ? ਤੂੰ ਝਪਟ ਮਾਰ ਕੇ ਫੜੇ ਨੂੰ, ਫੜੇ ਨੂੰ, ਫੜੇ। ਐ ਕਿਵੇਂ ਤੂੰ ਭੱਜਦਾ ਮੈਂ ਬਟੂਆ ਲੈ ਕੇ? ਹੈਂ, ਫੜ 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 ਲੈ, ਹੁਣ ਤੂੰ ਭੱਜ, ਫੜ, ਆਇਆ ਭੱਜ ਗਿਆ, ਫੜ ਨੂੰ। ਇੱਕ ਮਿੰਟ, ਫੜ ਫੜ ਉਹ ਫੜ ਬਟੂਆ ਫੜਾ, ਕਿੱਧਰ ਗਿਆ?
ਉਹ ਚੱਕਰ ਨਹੀਂ ਆਏ, ਬੜਗਾ ਬੜਗਾ ਚੱਕ ਆ ਰਿਹਾ।
ਮੇਰੀ ਸੁਣ ਗੱਲ। ਹਾਂ, ਇਹ ਕੀ ਗੱਲ ਹੋਈ ਯਾਰ?
ਯਾਰ, ਐ ਕੀ ਗੱਲ ਹੋਈ ਯਾਰ?
ਹਾਂ, ਬਟੂਆ ਖੋ ਕੇ ਭੱਜ ਗਿਆ ਤੂੰ ਮੇਰੇ ਤੋਂ।
ਐ ਥੋੜੀ ਹੁੰਦਾ
ਹੈਂ?
ਬਟੂਆ ਖੋ ਕੇ ਕਿਵੇਂ ਭੱਜ?
ਯਾਰ, ਪੈਸੇ ਦੇ ਯਾਰ, ਹਨਾ ਵੀ ਆਪਣੇ ਤਿੰਨਾਂ ਦਾ ਹਿੱਸਾ।
ਹਾਂ, ਐ ਥੋੜਾ ਗੱਲ ਆ। ਹਾਂ, ਐ ਨਹੀਂ ਹੁੰਦੀ ਗੱਲ। ਪਰ ਇਹ ਹਾਂ, ਗੱਲ ਸੁਣ ਲੈ ਮੇਰੀ।
ਐ ਕਿਵੇਂ ਯਾਰ, ਮੇਰਾ ਅੱਗੇ ਭੱਜ ਗਿਆ।
ਫੜ ਫੜ ਫੜ, ਜਾਵੇ ਨਾ,
ਮੇਰੀ ਸੁਣ ਲੈ ਗੱਲ, ਮੇਰੀ ਸੁਣ ਗੱਲ।
ਜਾਣਾ ਨਹੀਂ ਚਾਹੀਦਾ।
ਇੱਕ ਮਿੰਟ, ਇੱਕ ਮਿੰਟ ਖੜ ਜਾ।
ਫੜ ਫੜ, ਬੜੂਗਾ ਬੜੂਗਾ, ਖੋ ਬੜੂਗਾ ਬੜੂਗਾ, ਖੋ ਬੜੂਗਾ ਖੋ।
ਬਟੂਆ ਕਿਵੇਂ ਫੜ ਯਾਰ ਤੁਸੀਂ? ਭੈਣ ਚੋ ਯਾਰੀ ਭੁੱਲ ਗਏ ਆਪਣੀ। ਹੈਂ?
ਯਾਰੀ ਕਿਹੜੀ ਹੁਣ?
ਕਿਹੜੀ ਯਾਰੀ ਆਪਣੀ, ਤੂੰ ਪੈਸਿਆਂ ਪਿੱਛੇ ਹੋ ਬੜੂਗਾ ਯਾਰ, ਇਹ ਕੋ ਕਮੈਂਟ ਨਹੀਂ ਯਾਰ, ਖੋ ਬੜੂਗਾ ਯਾਰ, ਆ ਯਾਰ ਰੰਮੀ ਯਾਰ, ਖੋਲ ਵਾਲੀ ਬੜੂਗਾ ਹੈ ਨਹੀਂ ਕਰਦੇ ਬੜੂਗਾ।
ਹਾਂ, ਕਿਹੜੀ ਯਾਰੀ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਂ, ਐ ਕਿਵੇਂ ਖੋ ਬਟੂਆ? ਮੇਰੀ ਗੱਲ ਸੁਣ ਯਾਰ, ਤੁਸੀਂ ਇਹ ਕੋਈ ਗੱਲ ਹੋਈ ਯਾਰ ਤੁਹਾਡੀ? ਤੁਸੀਂ ਦੋ ਜਣੇ, ਮੈਂ ਇਕੱਲਾ ਸੀਗਾ। ਕੋਈ ਨਹੀਂ ਜੇ ਯਾਰਾਂ ਤੋਂ।
ਤੂੰ ਨਾਲ ਲੱਗਾ ਪੰਗੇ ਹਨਾ ਵੀ ਕੱਲਾ ਹੀ।
ਹਾਂ, ਯਾਰੀਆਂ ਵੇਖ ਲਓ ਇੱਥੇ ਇਹਨਾਂ ਦੀਆਂ।
ਬਟੂਆ ਲੈ ਕੇ।
ਹੂੰ। ਭੱਜ ਗਿਆ ਨਾ ਸੀਗਾ ਬਟੂਆ ਲੈ ਕੇ। ਓਏ, ਇਹ ਥੋੜਾ ਗੱਲ ਆ ਯਾਰ, ਪੈਸੇ ਖੋਹ ਕੇ ਲੈ ਕੇ ਤੁਸੀਂ ਸਾਰੇ ਮੇਰੇ।